ਆਹ ਦੇਖੋ ਬਾਈ, ਕਰਤੂਤ ਦੇਖ ਲਓ ਭਗਵੰਤ ਮਾਨ ਦੀ, ਠੀਕ ਹੈ। ਭਗਵੰਤ ਮਾਨ ਇੱਕ ਮੁੱਖ ਮੰਤਰੀ ਦੇ ਅਹੁਦਾ ਦੇਖ ਲਓ ਹੈ ਕਿ ਵੀ ਕਿੱਡੇ ਵੱਡੇ ਅਹੁਦੇ ਤੇ ਹੈ, ਜਿਹਨੂੰ ਐ ਨਹੀਂ ਪਤਾ ਹੈਗਾ ਵੀ ਮੈਂ ਗੱਲ ਕੀ ਕਰਨੀ ਹੈ, ਤੇ ਇੱਕ ਮਤਲਬ ਸਟੇਜ ਦੇ ਉੱਤੇ ਭਰੇ ਇਕੱਠ ਦੇ ਵਿੱਚ, ਠੀਕ ਹੈ, ਰਤਨਦੀਪ ਧਾਲੀਵਾਲ ਜਿਹੜਾ ਕਿ ਇਹਨੂੰ ਸਵਾਲ ਪੁੱਛਦਾ, ਉਹਦੇ ਬਾਰੇ ਤਾਂ ਇਹ ਭੱਜ ਕੇ ਬੋਲ ਪਿਆ। ਕਿਉਂ? ਉਹ ਸਵਾਲ ਪੁੱਛਦਾ, ਉਹ ਇਹਨਾਂ ਨੂੰ ਪੁੱਛਦਾ ਵੀ ਹਾਂ ਦੱਸੋ ਵੀ ਕਿੱਥੇ ਪੈਸੇ ਲੱਗ ਰਹੇ ਨੇ ਜਾਂ ਕਿਵੇਂ ਸਰਕਾਰ ਤੁਹਾਡਾ ਕੋਈ ਕੰਮ ਨਹੀਂ ਕਰ ਰਹੀ ਹੈਗੀ।
ਜਮੀ ਉਹਨਾਂ ਦਾ ਹੀ ਹੈ, ਨਾਮ ਰਤਨ ਹੈ, ਕੰਮ ਰਤਨ ਵਾਲੇ ਹੈ ਨਹੀਂ। ਬੁਰਕੀ ਵਰਕੀ ਪਾਈ ਹੋਈ ਉਹਨਾਂ ਨੇ।
ਤੇ ਜਿਹੜਾ ਹੁਣ ਆਹ ਦੇਖੋ DIG ਭੁੱਲਰ ਜਿਹੜਾ ਫੜਿਆ ਗਿਆ, ਇਹਦੇ ਬਾਰੇ ਬਈ ਇਹ ਤੋਂ ਕਿਉਂ ਨਹੀਂ ਸ਼ਬਦ ਨਿਕਲਿਆ? ਇੱਕ ਪੱਤਰਕਾਰ ਬਾਰੇ ਤਾਂ ਤੂੰ ਅੱਛਾ ਬੋਲ ਸਕਦਾ ਹੈਗਾ, ਉਹ ਵੀ ਭਰੇ ਸਟੇਜ ਤੇ, ਤੇ ਤੇ DIG ਭੁੱਲਰ ਭੁੱਲਰ ਬਾਰੇ ਇੱਕ ਤੂੰ ਪੋਸਟ ਪਾ ਦੇ, ਉਹਦੇ ਬਾਰੇ ਤਾਂ ਇੱਕ ਬੋਲਿਆ ਤੂੰ ਪੂਰੀ ਉਹਦੇ ਵਿੱਚ ਇਕੱਠ ਦੇ ਵਿੱਚ, ਤੇ ਇਹਦੇ DIG ਬਾਰੇ ਇੱਕ ਇੱਕ ਪੋਸਟ ਪਾ ਪੋਸਟ ਪਾਉਣ ਦਾ ਇਹ ਕਿਉਂ ਨਹੀਂ ਪਾਈ ਹੈਗੀ? DIG ਭੁੱਲਰ ਇਹਦਾ ਪੂਰਾ ਚਹੇਤਾ ਹੈਗਾ, ਠੀਕ ਹੈ। ਇਹ ਗੱਲ ਨਹੀਂ ਹੈਗੀ ਵੀ ਇਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਹਾਂ ਭਗਵੰਤ ਮਾਨ ਨੂੰ ਪਤਾ ਨਹੀਂ ਕੱਲ੍ਹ ਹੀ ਪਤਾ ਲੱਗਿਆ ਹੋਊਗਾ ਵੀ ਹਾਂ ਵੀ ਫੜਿਆ ਗਿਆ, ਉਹਦੇ ਲਈ ਵੀ ਆਹ ਕੁਛ ਮਿਲਿਆ। ਇਹਨਾਂ ਨਾਲ ਵੀ ਸਾਰੀ ਰਲੀ ਮਿਲੀ ਭੁਗਤ ਹੈ। ਜਿੰਨੀ ਕਰਪਸ਼ਨ ਅੱਜ ਤੱਕ ਮੈਂ ਕਹਿੰਦਾ ਇਤਿਹਾਸ ਗਵਾਹ ਹੈਗਾ, ਸਭ ਤੋਂ ਵੱਧ ਕਰਪਸ਼ਨ ਕਰੀ ਹੈ ਆਮ ਆਦਮੀ ਪਾਰਟੀ ਨੇ ਕਰੀ ਹੈ। ਇਹਨਾਂ ਨੂੰ ਪਤਾ ਹੈਗਾ, ਇਹਨਾਂ ਨੂੰ ਪਹਿਲਾਂ ਵੀ ਇਹ ਗੱਲ ਦਾ ਪਤਾ ਸੀਗਾ ਵੀ ਮੁੜ ਕੇ ਸਾਡੀ ਸਰਕਾਰ ਨਹੀਂ ਬਣਦੀ ਹੈਗੀ। ਹੁਣ ਜਿਹੜੀ ਇਹ ਪਾਰਟੀ ਹੈ ਨਾ ਆਮ ਆਦਮੀ ਪਾਰਟੀ, ਸਮਝ ਲਓ ਇੱਥੇ ਘਾਟ ਹੈ, ਲਗਭਗ ਹੋਰ ਵੀ ਸਾਰੀਆਂ ਪਾਰਟੀਆਂ 'ਤੇ ਘਾਟ ਆਈ ਹੈ। ਹੁਣ ਨਵੀਆਂ ਪਾਰਟੀਆਂ ਬਣਨੀਆਂ, ਨਵੇਂ ਨਵੇਂ ਮੁੰਡੇ ਆਉਣਗੇ ਸਿਆਸਤਾਂ ਦੇ ਵਿੱਚ, ਅਤੇ ਸਭ ਤੋਂ ਵੱਧ ਕਰਪਸ਼ਨ ਕਰੀ ਹੈਗੀ ਇਹ ਪਾਰਟੀ ਨੇ ਵੀ ਬਸ ਪੰਜ ਸਾਲ ਹੀ ਨੇਗੇ ਅਤੇ ਲੁੱਟੋ ਨਜ਼ਾਰੇ ਜਿੰਨੇ ਲੁੱਟਣੇ ਨੇਗੇ, ਠੀਕ ਹੈ। ਹੁਣ ਮੈਂ ਤੁਹਾਨੂੰ ਗੱਲ ਦੱਸਦਾ, ਜਿਹੜਾ ਇਹ ਸੋਨਾ DIG ਭੁੱਲਰ, ਇਹ ਜਿਹੜਾ ਸੋਨਾ DIG ਭੁੱਲਰ ਦੇ ਘਰੋਂ ਫੜਿਆ ਗਿਆ ਹੈਗਾ, ਇਹ ਸੋਨਾ ਵੀ ਉਹ ਹੈ ਜਿਹੜਾ ਪਿੰਡਾਂ ਦੇ ਵਿੱਚ ਕਿਸੇ ਮਾਤਾ ਦੀਆਂ ਬਾਲੀਆਂ ਪੱਟੀਆਂ ਗਈਆਂ, ਠੀਕ ਹੈ, ਕਿਸੇ ਭੈਣ ਦਾ ਪਰਸ ਲੈ ਗਿਆ ਕੋਈ ਖੋਹ ਕੇ, ਕਿਸੇ ਦੇ ਲੱਤ ਵੱਢਤੀ, ਕਿਸੇ ਦੀ ਬਾਂਹ ਵੱਢਤੀ, ਉਹਦੇ ਮਤਲਬ ਵੀ ਉਹ ਕੋਈ ਵੀ ਸੋਨਾ ਜਾਂ ਕੀਮਤੀ ਚੀਜ਼ ਹੈ ਉਹ ਖੋਹ ਕੇ ਇਹ ਜਾਂਦੇ ਤੀ ਗਾਹਾਂ ਚੋਰਾਂ ਤੋਂ ਅੱਗੇ ਹਿੱਸਾ ਜਾਂਦਾ ਤੀਗਾ, ਚੋਰ ਵੀ ਇਹਨਾਂ ਦੀ ਛੱਡੇ ਹੋਏ ਨੇਗੇ, ਠੀਕ ਹੈ। ਬਾਈ ਜੀ ਸਮਝ ਜੋ ਹਲੇ ਵੀ ਪੰਜਾਬ ਵਾਲਿਓ, ਮੁੜ ਜਿਹੜਾ ਲੀਡਰ ਕੇਰਾਂ ਬਣ ਗਿਆ ਮੁੜ ਕੇ ਕਿਸੇ ਨੂੰ ਮੌਕਾ ਨਹੀਂ ਦੇਣਾ। ਨਵੇਂ ਤੋਂ ਨਵੇਂ ਮੁੰਡੇ ਇਹਦੇ ਵਿੱਚ ਆਓ ਸਿਆਸਤ ਦੇ ਵਿੱਚ, ਠੀਕ ਹੈ। ਇਸ ਵਾਰ ਤਾਂ ਸਰਕਾਰ ਹੈ ਜਿਹੜੀ ਖਾਲਸੇ ਦੀ ਬਣਨੀ ਚਾਹੀਦੀ ਹੈਗੀ ਬਾਈ। ਕਮ ਸੇ ਕਮ ਸਰਕਾਰਾਂ ਨੇ ਆਪਾਂ ਨੂੰ ਦੇਣਾ ਤਾਂ ਕੁਛ ਨਹੀਂ, ਨਾ ਕਦੇ ਦਿੱਤਾ, ਠੀਕ ਹੈ। ਵੱਧ ਤੋਂ ਵੱਧ ਗਲੀਆਂ ਨਾਲੀਆਂ ਹੀ ਬਣਾ ਸਕਦੀ ਹੈ ਸਰਕਾਰ, ਹੋਰ ਕੀ ਹੁੰਦਾ ਹੈਗਾ। ਹੋਰ ਆਪਣੇ ਘਰੇ ਤਾਂ ਬੋਰੀਆਂ ਨਹੀਂ ਸਿੱਟ ਕੇ ਜਾਂਦੀ ਹੈਗੀ। ਪਰ ਆਪਦਾ ਬੰਦਾ ਬਿਠਾਉਣਾ ਹੈਗਾ ਹੁਣ ਕੁਰਸੀ ਤੇ, ਠੀਕ ਹੈ। ਇਕੱਲੇ ਖਾਲਿਸਤਾਨ ਦੇ ਪਿੱਛੇ ਤਾਂ ਚੱਲ ਆਪਾਂ ਪੈ ਰਹਾਂਗੇ, ਪਰ ਇਹ ਮੁੱਖ ਮੰਤਰੀ ਦੇ ਦੀ ਵੀ ਉੱਥੇ ਪਹਿਲਾਂ ਆਪਣਾ ਬੰਦਾ ਹੋਣਾ ਚਾਹੀਦਾ, ਫੇਰ ਇਹ ਗਾਹਾਂ ਜਿਹੜਾ ਖਾਲਿਸਤਾਨ ਹੈਗਾ ਇਹਦੀ ਗੱਲ ਵੀ ਗਾਹਾਂ ਫੇਰ ਇਹ ਲੋਟ ਆਊਗੀ, ਠੀਕ ਹੈ। ਪਰ ਤੁਸੀਂ ਐਂ ਲਾ ਲਓ ਸਾਹਿਬ ਵੀ ਹਾਂ, ਸਾਲੇ ਨੇ ਇੱਕ ਵੀ ਹਾਂ ਦਾ ਨਾਰਾ ਨਹੀਂ ਮਾਰਿਆ ਹੈਗਾ ਭਗਵੰਤ ਮਾਨ ਨੇ, ਸਾਰਾ ਰਲੀ ਮਿਲੀ ਹੈਗੀ। ਇਹ ਇਹਦੇ ਘਰੋਂ ਜਿਹੜਾ ਫੜਿਆ ਗਿਆ ਨਾ, ਇਹ ਜ਼ੀਰੋ ਪੁਆਇੰਟ ਇੱਕ ਪਰਸੈਂਟ ਹੈਗਾ। ਅੱਗੇ ਦੇਖ ਲਓ ਤੁਸੀਂ ਵੀ ਕਿੰਨਾ ਕੁ ਇਹਨੇ ਕੁਛ ਬਣਾਇਆ ਹੋਊਗਾ ਤੇ ਕਿੰਨਾ ਕੁ ਨਾ, ਉਹ ਸਾਰਾ ਕੁਛ ਮਤਲਬ ਵੀ ਅੰਡਰ ਖਾਤੇ ਪਿਆ ਹਲੇ, ਅੰਡਰਗਰਾਊਂਡ ਹੈਗਾ। ਪਰ ਘਰੋਂ ਜਿਹੜਾ ਫੜਿਆ ਗਿਆ ਉਹ ਜ਼ੀਰੋ ਪੁਆਇੰਟ ਇੱਕ ਪਰਸੈਂਟ ਹੀ ਫੜਿਆ ਗਿਆ ਹੈਗਾ, ਠੀਕ ਹੈ। ਵਿਦੇਸ਼ੀ ਸ਼ਰਾਬਾਂ, ਹੋਰ ਕੀ। ਭਗਵੰਤ ਮਾਨ ਸਿਆਂ, ਤੇਰੀ ਬਸ ਸਰਕਾਰ ਤੀ ਨਾ, ਤੇਰਾ ਚੌ ਹੋ ਗਿਆ ਪੂਰਾ, ਬਸ ਹੁਣ ਤੂੰ ਬਾਏ ਬਾਏ ਹੈ ਤੇਰੀ ਨਾਮ। ਤੂੰ ਮੁੜ ਕੇ ਜ਼ਿੰਦਗੀ 'ਚ ਸਿਆਸਤ ਦੇ ਵਿੱਚ ਤੂੰ ਨਹੀਂ ਜਿੱਤ ਸਕਦਾ ਹੈਗਾ, ਦੁਨੀਆ ਜਿੱਤ ਜੂ। ਉਹੀ ਗੱਲ ਇਹਦੇ ਜਵਾਕਾਂ ਨੇ ਨਾ ਸੱਚੀ ਗੱਲ ਕਹੀ ਤੀ, ਇਹ ਇਮੋਸ਼ਨਲ ਬਲੈਕਮੇਲ ਕਰ।